ਤੇ ਦਿੱਲੀ 'ਚ ਜੇ ਕੋਈ ਵੀਰ ਸਾਡੀ ਵੀਡੀਓ ਨੂੰ ਦੇਖਦਾ ਤਿਲਕ ਨਗਰ, ਤਾਂ ਥੋੜੀ ਬਹੁਤ ਇਹਨਾਂ ਦੀ ਹੈਲਪ ਕਰੋ, ਕੋਈ ਚੰਗਾ ਵਕੀਲ ਹੀ ਮਿਲਾ ਦਿਓ। ਇਹਨਾਂ ਕੋਲ ਤਾਂ ਐਡਵੋਕੇਟ ਕਰਨ ਲਈ ਵੀ ਪੈਸੇ ਨਹੀਂ, ਨਾ ਪਤਾ ਐਡਵੋਕੇਟ ਕਿਵੇਂ ਆ, ਕੌਣ ਆ, ਕਿੱਧਰ ਨੂੰ ਕੇਸ ਚੱਲਦਾ, ਕੇਸ ਦੀ ਕੀ ਸਥਿਤੀ ਆ, ਕੇਸ ਕਿਸ ਪੋਜੀਸ਼ਨ ਤੇ ਖੜਾ, ਗਵਾਹੀਆਂ ਤੇ ਆ ਜਾਂ ਫੈਸਲੇ ਤੇ ਆ, ਇਹਨਾਂ ਨੂੰ ਕੁਝ ਨਹੀਂ ਪਤਾ।
ਬਾਈ ਜੀ, ਆਹ ਵੇਖੋ ਕਿੰਨੀਆਂ ਚੀਕਾਂ ਮਾਰ ਗਈ।
ਹਾਂ, ਦੇਖੇ ਇਹਨੂੰ ਜਦੇ ਇਨਸਿਕਿਉਰਿਟੀ ਹੋ ਜਾਂਦੀ, ਮੇਰੀ ਵਿੱਦਿਆ ਨੂੰ ਕਾਹਤੋਂ ਨਹੀਂ ਚੱਕਦੇ ਮਾਮਾ ਜੀ?
ਕਹਿੰਦੀ ਪਾਪਾ, ਕਹਿੰਦੀ ਪਾਪਾ ਪਾਪਾ ਮਾਮਾ ਮਾਮਾ।
ਪਾਪਾ ਕਹਿੰਦੇ ਮਾਮਾ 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 ਕਿਹਾ ਕਰ ਵਿੱਦਿਆ।
ਮੇਰਾ ਬਰਥਡੇ ਹੈ।
ਬਰਥਡੇ ਆ ਗਿਆ ਇਹਦਾ, 1 ਸਾਲ ਦੀ ਹੋ ਜਾਣਾ ਵਿੱਦਿਆ ਨੇ।
ਹੈਪੀ ਬਰਥਡੇ ਬਾਈ ਜੀ। ਵੀ ਬਾਈ ਜੀ, ਬਾਈ ਜੀ, ਇੱਕ ਗੱਲ ਪੁੱਛਣੀ, ਮੇਰੇ ਪਾਪਾ ਕੀ ਬਹੁਤ ਜ਼ਿਆਦਾ ਕਮੀ ਜੰਮ ਕੇ ਨਾ ਆ ਗਿਆ, ਬਹੁਤ ਜ਼ਿਆਦਾ।
ਪਾਪਾ ਜੀ ਚਾਰ ਹੁੰਦੇ ਤੇਰੇ ਭਰਾ ਤੇਰੇ ਨਾਲ ਆ।
ਮੇਰੇ ਪਾਪਾ ਕੀ ਬਹੁਤ ਜ਼ਿਆਦਾ ਕਮੀ, ਬਾਈ ਜੀ ਬਹੁਤ ਚੰਗੇ ਆ। ਤੂੰ ਚੰਗੇ ਬਾਈ ਜੀ ਥੱਕ ਗਏ।
ਪੁੱਤ, ਉਹਨਾਂ ਉਮਰ ਹੀ ਇੰਨੀ ਸੀ ਉਹਨਾਂ ਦੀ, ਬਾਬਾ ਜੀ ਨੇ ਉਹਨੂੰ ਆਪਣੇ ਕੋਲੇ ਬੁਲਾ ਲਿਆ।
ਬਾਈ ਜੀ, ਮੇਰੀ ਜ਼ਿੰਦਗੀ ਬਰਬਾਦ ਹੋ ਗਈ ਮੇਰੀ।
ਕੋਈ ਨਾ ਪੁੱਤ, ਤੇਰੇ ਭਰਾ ਅਸੀਂ ਤੇਰੇ ਨਾਲ ਆ, ਅਸੀਂ ਵਿੱਦਿਆ ਨੂੰ ਪੜ੍ਹਾਵਾਂਗੇ।
ਮੈਨੂੰ ਕਹਿੰਗੇ ਤੂੰ ਧੱਕੇ ਮੈਨੇ ਕਿ ਵੇਖੀ ਵੇਖੀ, ਸਾਰੇ ਮੈਨੂੰ ਕਹਿੰਗੇ ਕਿਉਂ ਧੱਕੇ ਮੈਨੇ।
ਕੋਈ ਨਹੀਂ ਕਹਿੰਦਾ, ਉਹ ਕਹਿੰਦੇ ਕਹੀ ਜਾਣ, ਇੱਥੇ ਤੈਨੂੰ ਸਾਰਾ ਪਰਿਵਾਰ ਪਿਆਰ ਕਰਦਾ ਨਾ, ਉਹਨਾਂ ਨੂੰ ਰੱਬ ਆਪੇ ਅਕਲ ਲਿਆਊਗਾ। ਬਸ ਇਹ ਭੈਣ ਦੀਆਂ ਗੱਲਾਂ ਸੁਣ ਕੇ ਨਾ ਕਈ ਵਾਰੀ ਏਦਾਂ ਮੰਨ ਲਓ ਚੀਸ ਪੈਂਦੀ। ਘਰ ਵਾਲੇ ਨੂੰ ਪਹਿਲਾਂ ਤਾਂ ਇਕੱਲੀ ਭੈਣ ਘੁੰਮਦੀ ਸੀ ਸੜਕਾਂ ਤੇ, ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਇਹਨੂੰ ਮਹੱਲੇ ਦੇ ਮੁੰਡੇ ਨੇ ਵਿਆਹ ਤਾ। 5 ਸਾਲ ਉਹਦੇ ਨਾਲ ਵਿਆਹ ਹੋਇਆ ਰਹੀ ਉਹਦੇ ਨਾਲ। ਉਹਨੂੰ ਕਾਲਾ ਪੀਲੀਆ ਸੀਗਾ, ਆਹ ਨਿੱਕੀ ਜਿਹੀ ਫੁੱਲ ਵਰਗੀ ਬੱਚੀ ਝੋਲੀ 'ਚ ਸੀਗੀ, ਹਜੇ 3-4 ਮਹੀਨਿਆਂ ਦੀ ਹੋਈ ਸੀਗੀ ਵਿੱਦਿਆ, ਜਦ ਨੂੰ ਉਹਦੀ ਮੌਤ ਹੋ ਗਈ ਕਾਲੇ ਪੀਲੀਏ ਨਾਲ। ਦੁਬਾਰਾ ਫਿਰ ਸੜਕ ਤੇ ਆ ਗਈ। ਸੱਸ ਸਹੁਰਾ ਕਹਿੰਦਾ ਅਸੀਂ ਨਹੀਂ ਤੈਨੂੰ ਸਾਂਭ ਸਕਦੇ, ਅਸੀਂ ਤੇਰਾ ਖਰਚਾ ਨਹੀਂ ਕਰ ਸਕਦੇ। ਤੇ ਹੁਣ ਜਦੋਂ ਭੈਣ ਆ ਕੇ ਕਹਿੰਦੀ ਆ ਨਾ ਮੈਨੂੰ ਬਹੁਤ ਯਾਦ ਆਉਂਦੀ ਆ ਉਹਦੀ, ਮੈਂ ਬਹੁਤ ਪਿਆਰ ਕਰਦੇ ਸੀ ਉਹ। ਹੈਂ, ਆਉਂਦੀ ਤੈਨੂੰ ਵੀ ਯਾਦ ਆ? ਕੋਈ ਨਾ।
ਦਵਾਈਆਂ ਕਰਾਈ ਸਾਈਕੈਟ੍ਰਿਸਟ ਤੋਂ, ਮੈਂ ਠੀਕ ਹੋਣ ਲੱਗ ਗਈ। ਮੈਨੂੰ ਜੀਵਨ ਦੀ ਇੱਛਾ ਆ ਗਈ, ਮੈਂ ਜੀਣਾ ਹੈ, ਜੀਣਾ ਹੈ, ਏਦਾਂ ਦੀ, ਹਾਂ, ਏਦਾਂ ਦੀ ਇੱਛਾ ਆ ਗਈ।
ਜੀਣਾ ਨਾ ਇੱਥੇ ਹੁਣ। ਹੁਣ ਆਪਾਂ ਇੰਨੇ ਲੋਕਾਂ ਦੀ ਸੇਵਾ ਕਰਨੀ ਆ ਹਨਾ, ਜਿਸ ਕਰਨ ਨੂੰ ਡਾਕਟਰ ਬਣਾਉਣਾ, ਵਿੱਦਿਆ ਨੂੰ ਵੀ ਡਾਕਟਰ ਬਣਾਉਣਾ ਹਨਾ।
ਨਹੀਂ ਬਾਈ ਜੀ, ਇਹਨੂੰ ਡਾਕਟਰ ਨਹੀਂ ਬਣਾਉਣਾ, ਇਹਨੂੰ ਪੁਲਿਸ ਅਫਸਰ ਬਣਾਉਣਾ।
ਵਿੱਦੋ ਕੀ ਬਣਾਉਣਾ ਇਹਨੂੰ? ਪੁਲਿਸ ਅਫਸਰ ਬਣਾਉਣਾ ਇਹਨੂੰ,
ਹਾਂਜੀ ਬਾਈ ਜੀ, ਇਹਨੂੰ ਪੁਲਿਸ ਅਫਸਰ ਬਣਾਉਣਾ।
ਪੁਲਿਸ ਅਫਸਰ ਬਣਾਉਣਾ। ਦੇਖੋ ਮੇਰੀ ਭੈਣ ਕਹਿੰਦੀ ਇਹਨੂੰ, ਇਹ ਕਹਿੰਦੀ ਕੀ ਬਣਾਉਣਾ?
ਇਹ ਇਹਦੀ ਜੋ ਇੱਛਾ ਹੋਈ।
ਜੋ ਇੱਛਾ ਹੋਏਗੀ। ਦੇਖਿਆ ਦਿੱਲੀ ਵਾਲੀ ਕੁੜੀ ਸਾਡੀ, ਦਿੱਲੀ ਵਾਲੇ ਥੋੜੇ ਐਡਵਾਂਸ ਹੁੰਦੇ ਆ। ਕਿਉਂ ਹਰਜੀਤ ਭੈਣ ਜੀ?
ਉਹ ਕਹਿੰਦੀ ਜੋ ਇੱਛਾ ਹੋਗੀ। ਤੇ ਆਹ ਸਾਡੀ ਫਿਰੋਜ਼ਪੁਰ ਵਾਲੀ ਕਹਿੰਦੀ, ਮੈਂ ਕਹਿੰਦੀ ਪੁਲਿਸ ਅਫਸਰ ਹੀ ਬਣਾਉਣਾ।
ਮੈਂ ਪੁਲਿਸ ਅਫਸਰ ਬਣਾਉਣਾ ਬਾਈ ਜੀ।
ਠੀਕ ਆ, ਬਣਾ ਦੀ, ਬਣਾ ਦੀ, ਬਣਾ ਦੀ। ਪਿਆਰ ਦਿੰਦੀਆਂ ਇਹ, ਇੰਨਾ ਚੰਗਾ ਪਿਆਰ ਦਿੰਦੀਆਂ। ਆਰਤੀ ਸਾਡੀ ਦੇਖ ਲਓ, ਆਰਤੀ ਸਾਡੀ ਪੜ੍ਹਾਈ 'ਚ ਬਹੁਤ ਹੁਸ਼ਿਆਰ ਆ, ਰਾਈਟਿੰਗ ਇਹਦੀ ਬਹੁਤ ਸੋਹਣੀ ਆ। ਸਾਡੀ ਆਰਤੀ ਦੀ ਤਾਂ ਉਹ ਕਿੱਡੀ ਵੱਡੀ ਹੋ ਗਈ, ਦੇਖਿਆ ਆਰਤੀ ਜੀ ਤੁਸੀਂ, ਐਡੀ ਵੱਡੀ ਹੋ ਗਈ, ਮੇਰੇ ਢਿੱਡ ਜਿੱਡੀ ਹੋ ਗਈ। ਦੇਖੋ ਮੇਰੇ ਢਿੱਡ ਤੇ ਵੱਡੀ ਹੋ ਗਈ ਨਾ।
ਬਾਈ ਜੀ, ਮੇਰੀ ਕੁੜੀ।
ਤੇ ਜਦੋਂ ਆਈ ਸੀਗੀ ਨਾ ਇਹ ਇੰਨੀ ਕੁ ਸੀਗੀ, ਇੰਨੀ ਕੁ ਨਿੱਕੀ ਜਿਹੀ ਸੀਗੀ। ਉਹ ਹੁਣ ਆਰਤੀ ਸਾਡੀ ਵੱਡੀ ਹੋ ਗਈ। ਆ ਕਵਿਤਾ ਦੇਖੋ ਸਾਡੀ ਕਿੱਡੀ, ਕਵਿਤਾ ਇੱਥੇ ਆ। ਆ ਕਵਿਤਾ ਜਦੋਂ ਆਈ ਸੀ ਤੁਸੀਂ ਦੇਖੀ ਸੀ ਨਾ ਜੀ, ਇਹ ਇੰਨੀ ਕੁ ਸੀਗੀ ਕਵਿਤਾ, ਇੰਨੀ ਬੁਆਏ ਕੱਟ ਰੱਖੀ ਹੋਈ ਸੀ, ਪਤਾ ਨਹੀਂ ਲੱਗਦਾ ਸੀ ਇਹ ਕਵਿਤਾ ਵਾ ਜਾਂ ਇਹ ਅਰਜੁਨ ਆ। ਮੇਰੀਆਂ ਧੀਆਂ ਵੱਡੀਆਂ। ਸਿਮਰਨ ਇੱਥੇ ਆ? ਆ ਸਿਮਰਨ ਦੇਖੋ ਜੀ, ਜਦੋਂ ਆਈ ਸੀਗੀ ਕਿੱਡੀ ਕੁ ਸੀਗੀ ਜੀ ਇਹ? ਇਹ ਇੰਨੀ ਕੁ ਸੀ, ਏਡੀ ਕੁ ਨਿੱਕੀ ਜਿਹੀ। ਇਹਦੇ ਵੀ ਵਾਲ ਕੱਟੇ ਹੋਏ ਸੀ ਜਮਾਂ ਹੀ। ਧੀਆਂ ਤਾਂ ਬਾਹਲੀ ਛੇਤੀ ਵੱਡੀਆਂ ਹੁੰਦੀਆਂ ਭਾਈ। ਰੋਡਵੇਜ਼ ਦੇ ਵਿੱਚ ਬੱਸ ਚਲਾਉਂਦੇ ਸੀ ਤੁਸੀਂ ਕਿ ਕੰਡਕਟਰ ਸੀ?
DTC driver.
DTC ਚ, ਹਾਂ, ਬੱਸ ਚਲਾਉਂਦੇ ਸੀ?
ਹਾਂਜੀ।
ਡਰਾਈਵਰ ਸੀਗੇ।
ਹਾਂਜੀ।
ਕਿੰਨੇ ਕੁ ਸਾਲ ਕੀਤੀ ਡਰਾਈਵਰੀ?
ਮੈਂ 27 ਸਾਲ।
27 ਸਾਲ DTC ਦੇ ਵਿੱਚ ਬੱਸ ਚਲਾਈ।
ਅਵਾਰਡ ਵੀ ਮਿਲਿਆ ਹੋਇਆ।
ਅਵਾਰਡ ਵੀ ਮਿਲਿਆ, ਕਾਹਦਾ?
He is good driver.
ਹਾਂਜੀ ਪੁੱਤ, ਹੈਂ?
ਅੱਛਾ ਡਰਾਈਵਰ, ਮਤਲਬ ਰੋਡ ਸੇਫਟੀ ਦਾ।
ਅੱਛਾ ਡਰਾਈਵਰ, ਓਕੇ, ਰੋਡ ਸੇਫਟੀ ਦਾ। ਤੇ ਉਹਦੀ ਪੈਨਸ਼ਨ ਵਗੈਰਾ ਆਉਂਦੀ ਆ?
ਉਹ ਵੀ ਨਹੀਂ ਆਉਂਦੀ, ਕੇਸ ਹੋ ਗਿਆ ਸੀ ਤੇ ਉਹਨੇ ਨਾ ਜਿਸ ਤਰ੍ਹਾਂ ਇਹਨਾਂ ਦੀ ਨੌਕਰੀਆਂ ਜਾਂਦੀਆਂ ਨਾ, ਡਿਪੋ ਮੈਨੇਜਰ ਦੀ ਲਾਈਟ ਡਿਊਟੀ ਮੰਗ ਰਿਹਾ ਸੀ, ਦੇ ਨਹੀਂ ਰਿਹਾ ਸੀ। ਮੇਰੇ ਰਿਬ ਫ੍ਰੈਕਚਰ ਹੋ ਗਏ ਸੀ ਤਾਂ ਉਹ ਆਰਡਰ ਹੋਏ ਸੀ CM DTC CMO to recheck up medical, ਦੁਬਾਰਾ ਇਹਦਾ ਮੈਡੀਕਲ ਚੈੱਕਅਪ ਹਾਈ ਕੋਰਟ ਤੋਂ ਆਦੇਸ਼ ਤੇ ਹਾਈ ਕੋਰਟ ਦੇ। ਇਹਨਾਂ ਨੇ ਕਰਾਇਆ ਨਹੀਂ, ਮੈਡੀਕਲ ਬੋਰਡ 'ਚ ਜਾਣ ਨਹੀਂ ਦਿੱਤਾ ਮੈਨੂੰ। ਉੱਥੇ ਲਿਖਵਾ ਲਿਆ ਵੀ ਮੈਨੂੰ ਸਾਰੇ ਬੈਨੀਫਿਟ ਦਿੱਤੇ ਜਾਣ, ਕੀ ਜਾਣਾ ਤੂੰ ਮੈਡੀਕਲ ਬੋਰਡ 'ਚ, ਅਸੀਂ ਪੈਸੇ ਇੱਥੇ ਦੇ ਦਿੰਦੇ ਤੈਨੂੰ। ਉਹ ਏਦਾਂ ਵਰਕ ਲਗਾ ਕੇ ਮੈਨੂੰ ਉੱਥੇ ਲਿਖਵਾ ਲਿਆ ਤੇ ਮੇਰੇ ਉੱਪਰ ਸਾਈਨ ਕਰਾ ਲਏ ਔਰ ਮੇਰੇ ਬੈਨੀਫਿਟ ਸਾਰੇ ਕੱਟ ਦਿੱਤੇ ਔਰ ਮੇਰਾ ਬਣਾਤਾ ਜੀ ਰੈਜ਼ੀਗਨੇਸ਼ਨ, ਰਿਟਾਇਰਮੈਂਟ ਦੀ ਰੈਜ਼ੀਗਨੇਸ਼ਨ ਬਣਾ ਦਿੱਤੀ।
ਪੀ ਲੈ ਭੈਣੇ, ਇੱਧਰ ਦੇ ਦੇ ਭੈਣ ਨੂੰ। ਠੀਕ ਹੈ, ਕੋਈ ਗੱਲ ਨਹੀਂ। ਰਜਿੰਦਰ ਸਿੰਘ ਜੀ, ਵਾਹਿਗੁਰੂ ਮਿਹਰ ਕਰਨ। ਬਾਪੂ ਰਜਿੰਦਰ ਸਿੰਘ ਜੀ ਦਾ ਪੁੱਤ ਲਿਆਵਾਂ, ਲਿਆ ਲਿਆ। ਰੋਡ ਐਕਸੀਡੈਂਟ ਚਲਾ ਗਿਆ, ਵਾਈਫ ਦੀ ਡੈਥ ਹੋ ਗਈ, ਜਵਾਈ ਨੇ ਸੁਸਾਈਡ ਕਰ ਲਿਆ, ਧੀ ਵੀ ਬਾਪ ਵੀ ਦੋਨੋਂ ਹੀ ਡਿਪਰੈਸ਼ਨ ਚ। ਦਿੱਲੀ ਕਿੱਥੇ ਰਹਿੰਦੇ ਸੀ ਤੁਸੀਂ?
ਨੀਅਰ ਤਿਲਕ ਨਗਰ।
ਨੀਅਰ ਤਿਲਕ ਨਗਰ।
ਹਾਂਜੀ, ਆਪਣਾ ਚੌਖੰਡੀ, B-374।
ਹਾਂ Chaukhandi?
B-374, Chaukhandi.
B-374, Chaukhandi.
Chaukhandi.
ਉੱਥੇ ਤੁਹਾਡਾ ਆਪਣਾ ਘਰ ਆ?
ਹਾਂਜੀ।
ਠੀਕ ਹੈ।
ਛੋਟੇ ਜਿਹੇ ਛੱਤਰ ਛਾਇਆ ਚ ਰਹਿੰਦੇ ਆ।
ਛੋਟੇ ਜਿਵੇਂ ਆ ਹੁੰਦੇ ਅਪਾਰਟਮੈਂਟ ਆ ਕਿ ਘਰ ਆ?
ਤੁਹਾਡੀ ਜਿਹੀ ਛੱਤ। ਨਹੀਂ, ਘਰ ਹੀ ਹੈ, ਮਹੱਲੇ 'ਚ ਘਰ ਹੈ।
ਮਹੱਲੇ 'ਚ? ਮਹੱਲੇ 'ਚ ਘਰ ਆ।
ਜੈ ਕਲੋਨੀ ਆ, ਜਿੱਦਾਂ 25 ਗਜ ਦੇ ਹੁੰਦੇ ਨਾ, DD colony.
ਹਾਂ,
DD.
25 ਗਜ ਦਾ ਘਰ ਆ।
ਹਾਂਜੀ।
ਠੀਕ। ਇੱਕ ਬੈੱਡਰੂਮ ਆ, ਕਿਚਨ ਆ, ਬਾਥਰੂਮ ਆ, ਹੋਰ ਰਸੋਈ।
ਹਾਂਜੀ। ਹਾਂਜੀ, ਰਸੋਈ ਇੱਕੋ ਹੁੰਦਾ ਹੈ, ਬੈਡਰੂਮ, ਕਿਚਨ, ਰਸੋਈ, ਇੱਕ ਰਸੋਈ ਤੇ ਲੈਟਰਿਨ।
ਠੀਕ। ਹੋਰ ਬੱਚੇ ਕਿੰਨੇ ਤੁਹਾਡੇ ਜੀ?
ਮੇਰੇ ਬੱਚੇ, ਇੱਕ ਮੁੰਡਾ ਸੀ, ਐਕਸੀਡੈਂਟ 'ਚ ਐਕਸਪਾਇਰ ਹੋ ਗਿਆ, ਤੇ ਬੇਟੀ ਹੈ ਮੇਰੀ।
ਹਾਂ। ਹੂੰ।
ਤੇ ਤੁਹਾਨੂੰ ਪਤਾ ਹੀ ਹੈ ਇਹਦੇ ਨਾਲ ਕੀ ਹਾਦਸਾ ਹੋਇਆ। ਤੇ ਇਸ ਤਰ੍ਹਾਂ ਜੀ ਰਹੇ ਜੀ।
ਇਹਦੇ ਹਸਬੰਡ ਨਾਲ ਜੋ ਹੋਇਆ ਉਹੀ ਗੱਲ ਕਰਦੇ ਹੋ ਨਾ ਤੁਸੀਂ? ਕੋਈ ਨਾ, ਹੁਣ ਉਹਨੂੰ ਭੁੱਲ ਕੇ ਆਪਾਂ ਅੱਗੇ ਵਧੀਏ। ਅਸੀਂ ਤੁਹਾਡੇ ਨਾਲ ਆ। ਮੇਰੀ ਭੈਣ ਸੁਰਿੰਦਰ ਕੌਰ ਦੇ ਅਸੀਂ ਭਰਾ ਵਾਂ। ਅਗਸਤ 'ਚ ਰੱਖੜੀਆਂ ਆ ਰਹੀਆਂ, ਰੱਖੜੀ ਬਣਾਉਣੀ ਆ ਮੈਂ ਆਪਦੀ ਭੈਣ ਤੋਂ, ਠੀਕ ਆ? ਤੇ ਹਰ ਸਾਲ ਬਣਾਇਆ ਕਰਨੀ ਆ। ਤੇ ਅਸੀਂ ਵੀ ਤੈਨੂੰ ਹਰ ਸਾਲ ਸੰਧਾਰਾ ਦਿਆ ਕਰਾਂਗੇ, ਬਿਸਕੁਟ ਦਿਆ ਕਰਾਂਗੇ, ਸਪੋਰਟ ਕਰਾਂਗੇ। ਭਾਣਜੀ ਨੂੰ ਸਾਡੀ ਨੂੰ ਪੜ੍ਹਾਉਣਾ ਅਸੀਂ, ਇਹਨੂੰ ਅਫਸਰ ਬਣਾਉਣਾ, ਅਫਸਰ ਬਣਾਉਣਾ ਮੇਰੀ ਭੈਣ। ਤੁਸੀਂ ਰਜਿੰਦਰ ਸਿੰਘ ਜੀ ਫਿਕਰ ਨਾ ਕਰੋ, ਅਸੀਂ ਵੀ ਤੁਹਾਡੇ ਪੁੱਤਰ ਆ, ਠੀਕ ਆ? ਅਸੀਂ ਵੀ ਤੁਹਾਡੇ ਪੁੱਤਰ ਆ। ਉਹ ਤਾਂ ਨਹੀਂ ਬਣ ਸਕਦੇ, ਪਰ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਪੁੱਤਰ ਬਣ ਸਕੀਏ। ਉਹਨਾਂ ਦੀ ਥਾਂ ਤਾਂ ਨਹੀਂ ਲੈ ਸਕਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਵਾਂਗ ਥੋੜਾ ਜਿਹਾ ਵੀ ਤੁਹਾਨੂੰ ਪਿਆਰ ਦੇ ਸਕੀਏ। ਇਸ ਤਰ੍ਹਾਂ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਦੇਖੋ ਲਾਈਫ ਦਾ। ਦਿੱਲੀ ਵਰਗੇ ਸ਼ਹਿਰ 'ਚ, ਮੈਟਰੋ ਸਿਟੀ 'ਚ ਰਹਿੰਦੀ ਸੀ ਭੈਣ, ਪੜ੍ਹੀ ਲਿਖੀ ਆ। ਕਿੰਨਾ ਪੜ੍ਹੀ ਆ ਪੁੱਤ ਤੂੰ?
ਗ੍ਰੈਜੂਏਸ਼ਨ ਕੀਤੀ ਹੈ।
ਗ੍ਰੈਜੂਏਸ਼ਨ ਕੀਤੀ ਆ, BCom ਕੀਤੀ ਹੋਈ ਆ। ਐ ਮੂੰਹ ਨਹੀਂ ਕਰਨਾ ਵਿਚਾਰਿਆਂ ਜਿਹੇ ਵਾਲਾ, ਸਟਰੋਂਗ।
ਅੱਛਾ ਬਾਈ ਜੀ, ਜਿਹੜਾ ਇਹ ਮੇਰੇ ਵਿਆਹ ਕੀਤਾ ਸੀ ਨਾ, ਤੇ ਮੁੰਡੇ ਵਾਲੇ ਨੇ ਕੇਸ ਪਾਇਆ, ਉਹ ਕੇਸ ਨਹੀਂ ਖਤਮ ਹੋਣ ਤੇ ਆ ਰਿਹਾ। ਉਹ ਸਟਾਪ ਕਰਵਾ ਦਿਓ ਕੁਛ ਟਾਈਮ ਲਈ, ਮੈਂ ਠੀਕ ਨਹੀਂ ਰਹਿੰਦੀ।
ਇੱਕ ਜੀ ਹੋਰ ਇਹਨਾਂ ਦੀ ਹੈਲਪ ਕਰ ਸਕਦੇ ਨੇ ਜੇ ਕੋਈ ਦਿੱਲੀ 'ਚ ਰਹਿੰਦੇ, ਸਾਡੀ ਗੱਲ ਸੁਣਿਓ। ਇਹਨਾਂ ਵੱਲੋਂ ਕੇਸ ਚੱਲਦਾ ਆਪਣੇ ਸਹੁਰਿਆਂ ਤੇ ਜਾਂ ਕੀ ਕੀ, ਤੇ ਸਾਨੂੰ ਨਹੀਂ ਪਤਾ ਕੀ ਕੇਸ ਚੱਲਦਾ।
ਉਹਨਾਂ ਨੇ ਪਾਇਆ ਸੀ।
ਉਹਨਾਂ ਨੇ ਪਾਇਆ ਸੀ।
ਉਹਨਾਂ ਨੇ ਡਿਵੋਰਸ ਦਾ ਪਾਇਆ ਹੋਇਆ, ਅਸੀਂ ਉਹਦਾ ਪਾਇਆ ਹੋਇਆ।
ਡਿਵੋਰਸ ਤਾਂ ਡੈਥ ਹੀ ਹੋ ਗਈ, ਡਿਵੋਰਸ ਕੀ ਨਾ ਹੁਣ ਪਹਿਲਾਂ ਪਾਇਆ ਸੀ ਜਿਉਂਦੇ ਜੀ,
ਉਹ ਜਿਹੜਾ ਪਹਿਲਾ ਹਸਬੈਂਡ ਹੈ ਨਾ,
ਜਿਹੜੇ ਅਰੇਂਜ
ਜਿਹੜਾ ਪਹਿਲਾਂ ਵਿਆਹ ਹੋਇਆ ਸੀ ਇੱਥੇ ਦਾ, ਉਹਨਾਂ ਦਾ
ਹਾਂਜੀ, ਉਹ ਜਿੰਦਾ, ਉਹਨੇ ਡਿਵੋਰਸ ਦਾ ਪਾਇਆ ਹੋਇਆ ਤੇ ਉਹਦੇ ਉੱਤੇ ਅਸੀਂ ਫਿਰ ਉਹ ਪਾਇਆ ਹੋਇਆ ਬੱਚੇ ਦਾ।
ਖਰਚੇ ਦਾ, ਖਰਚੇ ਦਾ।
ਖਰਚੇ ਦਾ, ਹਿੰਸਾ ਦਾ।
ਬੱਚਾ ਉਹਦਾ ਵਾ,
ਬੱਚਾ ਦੂਸਰੇ ਵਾਲਾ ਜਿਹੜਾ ਜਿਹਦੀ ਡੈਥ ਹੋ ਗਈ।
ਜਿਹਨੇ ਸੁਸਾਈਡ ਕਰ ਲਿਆ। ਹੁਣ ਉੱਥੇ ਗਏ, ਰਜਿੰਦਰ ਸਿੰਘ ਜੀ ਤਰੀਕ ਸੀਗੀ, ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਨੂੰ ਉੱਥੇ। ਬੜਾ ਔਖਾ ਕਹਿ ਕੂ ਕੇ ਉੱਥੋਂ ਛੁਡਾ ਕੇ ਮੈਡੀਕਲ ਭੇਜਿਆ ਇੱਥੋਂ, ਫੇਰ ਇਹਨਾਂ ਨੂੰ ਛੱਡਿਆ। ਵੀ ਇਹਨਾਂ ਦੀ ਬੇਟੀ ਵੀ ਇੱਥੇ ਐਡਮਿਟ ਸੀ ਸਾਡੇ ਕੋਲੇ। ਇਹ ਆਏ ਵਾਪਸ, ਇੰਨੇ ਅਪਸੈਟ ਸੀਗੇ। ਥੋੜੇ ਕੁ ਦਿਨਾਂ ਬਾਅਦ ਇਹ ਵੀ ਸਾਡੇ ਨਾਲ ਲੜਨ ਲੱਗ ਗਏ ਵੀ ਅਸੀਂ ਤਾਂ ਵਾਪਸ ਜਾਣਾ, ਵਾਪਸ ਜਾਣਾ, ਸਾਡੀ ਤਾਂ ਕੋਰਟ ਤਰੀਕ ਆ। ਉਧਰੋਂ ਜੱਸ ਭੈਣ ਜਿਹਨੇ ਇਹਨੂੰ ਭੇਜਿਆ ਸੀ, ਲੈ ਕੇ ਆਈ ਸੀ, ਉਹ ਵਿਚਾਰੀ ਦਿੱਲੀ ਤੋਂ ਜਾ ਕੇ ਲੈ ਕੇ ਆਈ ਇਹਨਾਂ ਨੂੰ। ਆਪ ਉੱਥੋਂ ਗੱਡੀ 'ਚ ਜਾ ਕੇ ਲੈ ਕੇ ਆਈ ਭੈਣ, ਆਪਣੇ ਹਸਬੰਡ ਨੂੰ ਨਾਲ ਲੈ ਕੇ ਗਈ। ਬੜੀ ਮੁਸ਼ਕਲ ਨਾਲ ਇਹਨਾਂ ਨੂੰ ਮਨਾ ਮਨੂ ਕੇ ਉੱਥੋਂ ਲੈ ਕੇ ਆਈ ਦਿੱਲੀ ਤੋਂ। ਤੇ ਇੱਥੇ ਲਿਆ ਕੇ ਇੱਥੇ ਛੱਡ ਕੇ 15, 10-12 ਦਿਨ ਹੀ ਹੋਏ ਸੀ, ਉਹ ਭੈਣ ਦਾ ਬੇਟਾ ਐਂਬੂਲੈਂਸ ਲੈ ਕੇ ਯੂਪੀ ਕੋਈ ਡੈਥ ਹੋ ਗਈ ਸੀ, ਡੈੱਡ ਬੋਡੀ ਛੱਡਣ ਗਿਆ ਸੀ, ਖਰੀ ਮਰੀਜ਼ ਛੱਡਣ ਗਿਆ ਸੀ। ਰਸਤੇ 'ਚ ਉਹਨੂੰ ਨੀਂਦ ਆ ਗਈ, ਉਹਨੇ ਗੱਡੀ ਪੈਟਰੋਲ ਪੰਪ ਤੇ ਲਾਈ, ਸ਼ਾਇਦ ਵਾਰਾਣਸੀ ਕੋਲੇ ਜਾਂ ਅਯੁੱਧਿਆ ਉਧਰ ਹੀ ਕਿਤੇ, ਤੇ ਗੱਡੀ ਪੈਟਰੋਲ ਪੰਪ ਤੇ ਲਾ ਕੇ, 18-19 ਸਾਲ ਦੀ ਉਮਰ ਮੁੰਡੇ ਦੀ, ਯੰਗ ਮੁੰਡਾ, ਇਕੱਲਾ ਹੀ ਗਿਆ ਸੀ ਛੱਡਣ, ਤੇ ਗੱਡੀ 'ਚ ਸੌਂ ਗਿਆ। ਨੀਂਦ ਬਾਹਲੀ ਆਉਂਦੀ ਸੀ, ਮੰਨ ਲਓ 16-17 ਘੰਟੇ ਡਰਾਈਵ ਕੀਤੀ ਸੀ, ਗੱਡੀ ਸੁੱਤੇ ਪਏ ਦੀ ਉਹ ਡੈਥ ਹੋ ਗਈ ਉਹਦੀ। ਬੱਚਾ ਸੀ, ਧਿਆਨ ਨਹੀਂ ਦਿੱਤਾ ਜਾਂ ਸ਼ੀਸ਼ੇ ਚਾੜ੍ਹ ਲਏ ਜਾਂ ਰੱਬ ਜਾਣਦਾ ਕਿਸੇ ਨੇ ਕੁਛ ਇਹੋ ਜਿਹਾ ਕਰਤਾ। ਗੱਡੀ ਲੌਕਡ ਸੀ ਅੰਦਰੋਂ ਤੇ ਅੰਦਰ ਪਿਆ, ਡੈਥ ਹੋ ਗਈ। ਗੱਡੀ ਸਟਾਰਟ ਖੜੀ ਤੇ ਆਸੇ-ਪਾਸੇ ਦੇ ਲੋਕਾਂ ਨੇ ਦੇਖਿਆ ਵੀ ਮੁੰਡਾ ਅੰਦਰ ਪਿਆ, ਖੜਕਾਇਆ, ਹਿਲਾਇਆ, ਫਿਰ ਲੋਕ ਇਕੱਠੇ ਹੋਏ, ਰੌਲਾ ਪਿਆ, ਗੱਡੀ ਚੋਂ ਕੱਢਿਆ, ਨੰਬਰ ਕੱਢੇ, ਘਰੇ ਫੋਨ ਕੀਤੇ ਤੇ ਜੱਸ ਭੈਣ ਦਾ ਵਿਚਾਰੀ ਦਾ, ਗੁਰਸਿੱਖ ਭੈਣ ਦਮਾਲੇ ਵਾਲੀ ਜਿਹੜੀ ਇਹਨਾਂ ਨੂੰ ਲੈ ਕੇ ਆਈ ਸੀ, ਸਿਵਲ ਹਸਪਤਾਲ ਦੇ ਵਿੱਚ ਅਨਨੋਨ ਲੋਕਾਂ ਦੀ ਮਦਦ ਕਰਦੀ ਜਿਨ੍ਹਾਂ ਦਾ ਕੋਈ ਨਹੀਂ ਅੱਗੇ ਪਿੱਛੇ। ਭੈਣ ਦਾ ਜਵਾਨ ਪੁੱਤ 19 ਸਾਲ ਦਾ, 20 ਸਾਲ ਦਾ ਦੁਨੀਆ ਤੋਂ ਤੁਰ ਗਿਆ। ਪਰਮਾਤਮਾ ਸਾਡੀ ਛੋਟੀ ਭੈਣ ਨੂੰ ਹਿੰਮਤ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਉਹ ਭੈਣ ਲੈ ਕੇ ਆਈ ਸੀ ਇਹਨਾਂ ਨੂੰ ਇੱਥੇ। ਤੇ ਫਿਰ ਇਹ ਜਦੋਂ ਇੱਥੋਂ ਸਾਡੇ ਕੋਲ ਚਲੇ ਗਏ ਤਿੰਨੋਂ ਹੀ, ਉੱਥੇ ਗਏ, ਫਿਰ ਪੁਲਿਸ ਨੇ ਅਰੈਸਟ ਕਰ ਲਏ ਤਿੰਨੋਂ ਹੀ। ਬੱਚੀ ਵੀ ਨਿੱਕੀ ਜਿਹੀ ਸਣੇ ਥਾਣੇ। ਫਿਰ ਪਤਾ ਨਹੀਂ ਕਿਵੇਂ ਕਰਕੇ ਛੁੱਟ ਕੇ ਆਏ। ਫਿਰ ਕੀ ਹੋਇਆ ਜੀ?
ਉਹ ਫਿਰ ਆਪਣੀ ਗੱਡੀ 'ਚ ਬਿਠਾ ਕੇ ਲੈ ਗਏ ਸੀ ਮੈਜਿਸਟ੍ਰੇਟ ਕੋਲ। ਫਿਰ ਅੱਗੇ ਤਰੀਕ ਦੇ ਦਿੱਤੀ ਆ।
ਕਿੰਨੀ ਤਰੀਕ?
15 ਜੁਲਾਈ, ਅਗਲੇ ਮਹੀਨੇ।
ਅਗਲੇ ਮਹੀਨੇ ਦੀ 15 ਜੁਲਾਈ ਦੀ ਤਰੀਕ ਆ। ਇੱਕ ਤਾਂ ਪਹਿਲਾਂ ਹੀ ਦੋਨੋਂ ਡਿਪਰੈਸ਼ਨ 'ਚ ਨੇ, ਨਿੱਕੀ ਜਿਹੀ ਬੱਚੀ ਆ ਮਗਰ ਨਾਲ, ਤੇ ਉਧਰੋਂ ਕੋਰਟ ਕਚਹਿਰੀ ਦੀਆਂ ਤਰੀਕਾਂ। ਤੇ ਦਿੱਲੀ 'ਚ ਜੇ ਕੋਈ ਵੀਰ ਸਾਡੀ ਵੀਡੀਓ ਨੂੰ ਦੇਖਦਾ ਤਿਲਕ ਨਗਰ, ਤਾਂ ਥੋੜੀ ਬਹੁਤ ਇਹਨਾਂ ਦੀ ਹੈਲਪ ਕਰੋ, ਕੋਈ ਚੰਗਾ ਵਕੀਲ ਹੀ ਮਿਲਾ ਦਿਓ। ਇਹਨਾਂ ਕੋਲ ਤਾਂ ਐਡਵੋਕੇਟ ਕਰਨ ਲਈ ਵੀ ਪੈਸੇ ਨਹੀਂ, ਨਾ ਪਤਾ ਐਡਵੋਕੇਟ ਕਿਵੇਂ ਆ, ਕੌਣ ਆ, ਕਿੱਧਰ ਨੂੰ ਕੇਸ ਚੱਲਦਾ, ਕੇਸ ਦੀ ਕੀ ਸਥਿਤੀ ਆ, ਕੇਸ ਕਿਸ ਪੋਜੀਸ਼ਨ ਤੇ ਖੜਾ, ਗਵਾਹੀਆਂ ਤੇ ਆ ਜਾਂ ਫੈਸਲੇ ਤੇ ਆ, ਇਹਨਾਂ ਨੂੰ ਕੁਝ ਨਹੀਂ ਪਤਾ। ਦੇ ਦੇ ਭੈਣੇ, ਆ ਦੇ ਦੇ ਮੈਨੂੰ, ਦੇ ਦੇ, ਟਿੱਟੂ ਨੂੰ ਦੇਣਾ ਵਾ। ਵਿੱਦਿਆ, ਆ ਕਿੱਟੂ ਨੂੰ ਦੇ ਦਈਏ ਆਪਾਂ। ਲੈ ਤੈਨੂੰ ਮੈਂ ਹੋਰ ਕੋਈ ਚੀਜ਼ ਦੇਵਾਂ ਵਿੱਦਿਆ, ਖਿਡੌਣਾ ਦੇ ਕੋਈ, ਟੌਫੀ ਕੈਂਡੀ ਦੇ ਦੋ ਕੋਈ।
ਜਾਣੇ ਮਾਮੂ ਕੋਲ ਚੱਲ।
ਮਾਮੂ ਕੋਲ ਜਾਣਾ, ਮਾਮੂ ਕੋਲ ਜਾਣਾ ਤੂੰ ਮੇਰੀ ਵਿੱਦਿਆ ਨੇ ਮਾਮੂ ਕੋਲ ਜਾਣਾ, ਮਾਮੂ ਕੋਲ ਜਾਣਾ, ਮਾਮੂ ਕੋਲ। ਹਾਂ, ਲਾ ਲਓ, ਲਾ ਲਓ।
ਓਕੇ ਬਾਈ ਜੀ, ਇਹਨੂੰ ਆਪਾਂ ਗਿਫਟ ਵਧੀਆ ਦੇਵਾਂਗੇ, ਚੰਗਾ ਜਿਹਾ।
ਹਾਂ, ਇਹਨੂੰ ਵਧੀਆ ਗਿਫਟ ਦੇ।
Happy birthday to
Happy birthday to you, happy birthday to you, happy birthday to you, to you, to you, to you, happy birthday to you, to you, to you, happy happy birthday to you, happy birthday.
you, happy birthday, happy birthday to Raja. ਜਾ।
ਲੈ ਬੇਬੇ, ਆਪਦੀ ਪੋਤੀ ਨੂੰ ਬਿਠਾ ਲਾ ਭਾਈ ਗੋਦੀ 'ਚ 2 ਮਿੰਟ। ਆ ਜਾ ਗੁਰਦੇਵਜੀਤ। ਕਿਵੇਂ ਗੁਰਦੇਵਜੀਤ, ਠੀਕ ਆ ਵੀਰੇ? ਹੁਣ ਇਹ ਕੌਣ ਆ? ਮੰਮੀ ਆ। ਆਹ ਕੌਣ ਆ? ਇਹਦਾ ਕੀ ਨਾਂ? ਇਹਦਾ ਨਾਂ ਹੈਗਾ ਵਿਦਿਆ। ਇਹ ਮੇਰੀ ਭਾਣਜੀ ਆ, ਅਮਨ ਵਾਲੀ ਕੁੜੀ ਜਿਹੜੀ ਅਮਨ ਗੁਰੂ ਹਰਸਹਾਇ ਵਾਲੀ, ਉਹਦੀ ਬੇਟੀ ਆ ਇਹ। ਦੇਖੋ ਜੀ, ਗੁਰਦੇਵਜੀਤ ਵੀਰਾ ਕਿੰਨਾ ਠੀਕ ਆ। ਵੀਡੀਓ ਦਾ ਲਿੰਕ ਪਾਵਾਂਗੇ ਅਸੀਂ, ਇਹ ਵੀ ਨਾਲ ਦੇਖਿਓ, ਗੁਰਦੇਵਜੀਤ ਵੀਰਾ ਉਦੋਂ ਤੇ ਅੱਜ 'ਚ ਕੀ ਫਰਕ ਹੈ। ਗੁਰਦੇਵਜੀਤ, ਹੁਣ ਕੋਈ ਕੰਮ ਕਾਰ ਕਰੇਗਾ ਘਰੇ?
ਹਾਂਜੀ।
ਕੀ ਕਰੇਗਾ ਜਾ ਕੇ?
ਉਹ ਪਲਾਈਆਂ ਲਗਾਉਣਾ ਉੱਥੇ ਜਾਣਾ।
ਕੀ?
ਪਲਾਈ, ਪਲਾਈ।
ਪਲਾਈ ਕੀ?
ਪਲਾਈਆਂ ਲਗਾਉਣਾ ਮੈਂ ਟਰੱਕ ਨੂੰ।
ਟਰੱਕ ਚ ਲਦਾਉਣਾ ਹੁੰਦਾ? ਪਲਾਈਆਂ ਦੀ ਫੈਕਟਰੀ ਹੈ ਕੋਈ?
ਹਾਂਜੀ।
ਓਕੇ।
ਫਤਿਹਗੜ੍ਹ ਲਾਗੇ ਹੀ।
ਨੇੜੇ ਹੀ ਆ।
ਹਾਂਜੀ, 5-6 ਕਿਲੋਮੀਟਰ।
ਤੇ ਸੁਰ ਸਿੰਘ ਵਾਲੇ ਵੀਰਾਂ ਨੂੰ ਸਾਡੀ ਬੇਨਤੀ ਹੈ, ਜਿਹੜੇ ਛੱਡ ਕੇ ਗਏ, ਬਾਈ ਮਿਲ ਕੇ ਜਾਓ ਯਾਰ ਆ ਕੇ। ਹੁਣ ਗੁਰਦੇਵਜੀਤ ਬਾਈ ਬਿਲਕੁਲ ਠੀਕ ਆ। ਮਾਂ ਵੀ ਹੁਣ ਕਹਿੰਦੀ ਰਹਿੰਦੀ ਆ, ਮੈਂ ਘਰੇ ਜਾਣਾ। ਸਿਆਲਾਂ 'ਚ ਤਾਂ ਅਸੀਂ ਇਹਨੂੰ ਟਿਕਾਈ ਰੱਖੇ, ਬੇਬੇ ਠੰਡ ਆ। ਹੁਣ ਅਸੀਂ ਇਹ ਕਹਿ ਕੇ ਟਿਕਾਈ ਬੈਠੇ, ਬੇਬੇ ਗਰਮੀ ਬਹੁਤ ਆ, ਰੁਕ ਜਾ। ਤੇ ਪਰ ਹੁਣ ਬੇਬੇ ਠੀਕ ਹੈ ਘਰੇ, ਕਿਉਂਕਿ ਅੱਖਾਂ ਦਾ ਅਸੀਂ ਸਾਰੇ ਚੈੱਕ ਕਰਾ ਲਿਆ, ਕੋਈ ਹੱਲ ਹੈ ਨਹੀਂ, ਪਿੱਛੇ ਲਾਈਟ ਜਾ ਚੁੱਕੀ ਹੈ। ਪਰ ਅਸੀਂ ਬੇਨਤੀ ਕਰਦੇ ਹਾਂ ਮਾਂ ਨੂੰ ਵੀ ਇੱਥੇ ਰਹਿ ਮਾਂ, ਨਾ ਜਾ। ਅਸੀਂ ਤਾਂ ਗੁਰਦੇਵਜੀਤ ਨੂੰ ਵੀ ਇਹੀ ਕਹਿੰਦੇ ਹਾਂ, ਵੀਰੇ ਇੱਥੇ ਰਹਿ, ਸਾਡੇ ਕੋਲੇ ਸੇਵਾ ਕਰਾਵੇ ਰਹੀ ਜਾਣ, ਸਾਨੂੰ ਕੋਈ ਦਿੱਕਤ ਨਹੀਂ, ਪਰ ਜ਼ਬਰਦਸਤੀ ਨਹੀਂ ਰੱਖਿਆ ਜਾ ਸਕਦਾ। ਹੁਣ ਜਦੋਂ ਮਾਂ ਛੁੱਟੀ ਮੰਗਦੀ ਆ ਤੇ ਹਜੇ ਗੁਰਦੇਵਜੀਤ ਤਾਂ ਨਹੀਂ ਉਹਨਾਂ ਕਹਿੰਦਾ, ਪਰ ਮਾਂ ਨੂੰ ਫਿਰ ਵੀ ਆਪਣੇ ਘਰ ਦੀਆਂ ਯਾਦਾਂ ਹੈ ਨਾ, ਜਿੱਥੇ ਵਿਆਹ ਕੇ ਆਈ ਸੀਗੀ, ਜਿਸ ਘਰ 'ਚ ਢੁੱਕੀ ਸੀਗੀ ਆ ਕੇ ਬਰਾਤ ਬੇਬੇ ਦੀ, ਤੇ ਮਾਂ ਨੂੰ ਤਾਂ ਹੁੰਦਾ ਹੀ ਆ ਵੀ ਮੈਂ ਜਾਵਾਂ ਉਸ ਘਰ ਵਿਹੜੇ। ਤੇ ਗੁਰਦੇਵਜੀਤ ਦਾ ਵਿਆਹ ਹੋਵੇ ਇੱਕ ਦਿਨ ਹੈ।
ਹਾਂ, ਫਿਰ ਤੁਹਾਨੂੰ ਵੀ ਸੱਦਾਂਗੇ।
ਸੱਦਾ ਆਵਾਂਗੇ ਅਸੀਂ, ਸੱਦਾਂਗੇ ਕੀ।
ਸੱਦਾਂਗੇ ਤੁਹਾਨੂੰ ਵੀ।
ਉਹੀ ਬਾਈ ਆ, ਉਹ ਤਾਂ ਆਪਾਂ ਭੇਜੇ ਸੀ ਵੀਰੇ ਹੁਣੀ ਸਾਰੇ। ਹੈਲੋ ਸਾਜਨ, ਕੀ ਹਾਲ ਹੈ ਵੀਰੇ? ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਉਹ ਮਾਤਾ ਗੁਰਮੀਤ ਕੌਰ, ਜਿਨ੍ਹਾਂ ਦੀ ਅੱਖਾਂ ਨਹੀਂ ਸੀ ਹੈਗੀਆਂ, ਦੀਂਦੀਆਂ ਨਹੀਂ ਸੀ, ਦੀਂਦਾ ਨਹੀਂ ਸੀ, ਬਲਾਈਂਡ ਸੀ ਮਾਂ, ਤੇ ਨਾਲ ਉਹਨਾਂ ਦਾ ਬੇਟਾ ਸੀਗਾ ਨਾ।
ਗੁਰਦੇਵਜੀਤ ਸਿੰਘ, ਹਾਂਜੀ, ਉਹ ਘਰੇ ਜਾਣਾ ਚਾਹੁੰਦਾ, ਕਹਿ ਚਾਹ ਤਾਂ ਪਿਛਲੇ 6 ਮਹੀਨੇ ਤੋਂ ਰਹੇ, ਪਰ ਚਲੋ ਅਸੀਂ ਰੋਕੀ ਰੱਖਿਆ, ਸਾਨੂੰ ਐ ਸੀ ਵੀਰਾ ਠੀਕ ਨਹੀਂ ਪੂਰਾ। ਹੁਣ ਗੁਰਦੇਵਜੀਤ ਵੀਰਾ ਵੀ ਠੀਕ ਆ, ਪਰ ਮਾਂ ਜਾਣ ਦੀ ਕਾਹਲੀ ਕਰਦੀ ਆ। ਕਈ ਵਾਰ ਕਹਿ ਚੁੱਕੀ ਹੈ ਬੇਬੇ ਜਾਣਾ ਜਾਣਾ, ਅਸੀਂ ਟਾਲੀ ਜਾਂਦੇ ਸੀਗੇ। ਬੇਨਤੀ ਸੀ ਵੀ ਜਾਂ ਤਾਂ ਗੇੜਾ ਮਾਰ ਜੋ, ਮਿਲ ਜੋ ਵੀਰੇ ਆ ਕੇ। ਜੀ। ਠੀਕ ਆ ਬਾਈ, ਠੀਕ ਹੈ, ਓਕੇ ਬਾਈ, ਓਕੇ। ਹਾਂਜੀ ਜੀ, ਧੰਨਵਾਦ ਜੀ, ਧੰਨਵਾਦ। ਮਾਂ, ਉਹ ਆਊਗੇ ਜਿਹੜੇ ਉਹ ਪੁਲਿਸ ਦੇ ਵਿੱਚ ਨਹੀਂ ਗਾ ਬਾਈ, ਉਹ ਆ ਕੇ ਜਾਊਗੇ, ਉਹ ਕਹਿੰਦੇ ਲੈ ਕੇ ਜਾਣਗੇ ਆ ਕੇ, ਠੀਕ ਆ?
ਹਾਂਜੀ। ਉਹ ਜਿਹੜੇ ਇਹਦਾ ਮਾਸੜ ਜੀ ਕੇ?
ਹਾਂ, ਇਹਦਾ ਮਾਸੜ ਜਿਹੜਾ ਪੁਲਿਸ ਚ ਆ, ਜਿਹੜਾ ਰਿਸ਼ਤੇਦਾਰ ਤੁਹਾਡਾ।
ਹਾਂ।
ਹਾਂ, ਉਹ ਆਉਣਗੇ।
ਕਿੱਦਣ?
ਉਹ ਕਹਿੰਦੇ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਭੇਜਦੇ, ਥੋੜੇ ਦਿਨਾਂ ਦੇ ਵਿੱਚ। ਦਿਨ ਤਾਂ ਨਹੀਂ ਉਹਨਾਂ ਨੇ ਦੱਸਿਆ ਕੋਈ।
ਹਾਂ।
ਕਹਿੰਦੇ ਮੈਂ ਉਹਨਾਂ ਨਾਲ ਗੱਲ ਕਰਦਾ ਵੀ ਉਹ ਆਉਣਗੇ ਫਿਰ।
ਅੱਛਾ।
ਠੀਕ ਆ ਮਾਂ?
ਉਹਨਾਂ ਨੂੰ ਪਤਾ ਨਹੀਂ ਨਾ, ਨਹੀਂ ਤੇ ਉਹ ਤੇ ਹੁਣ ਕਈ ਵਾਰੀ ਭਾਵੇਂ ਹੋ ਜਾਂਦੇ।
ਹਾਂ, ਕੋਈ ਨਾ, ਹੁਣ ਉਹਨਾਂ ਨੂੰ ਪਤਾ ਲੱਗ ਜੂ, ਆਪਾਂ ਐਡਰੈਸ ਭੇਜਤਾ, WhatsApp ਕਰ ਦਿੰਦੇ ਸਾਰਾ ਕੁਝ।
ਹਾਂ। ਅੱਛਾ।
ਠੀਕ ਆ ਮਾਂ?
ਹਾਂ, ਉਹ ਤਾਂ ਮਾਸੀ ਵੀ ਆ ਸਕਦੀ ਹੁਣ ਤੇ ਸਗੋਂ ਬੱਚਿਆਂ ਨੂੰ ਛੁੱਟੀਆਂ ਮਿਲੀਆਂ ਨੇ, ਹੁਣ ਤੇ ਸਗੋਂ ਭਾਵੇਂ ਤਿੰਨੇ ਜਣੇ ਆ ਜਾਂਦੇ।
ਠੀਕ। ਕਿਹਦੀ, ਗੁਰਦੇਵਜੀਤ ਦੀ ਮਾਸੀ?
ਹਾਂਜੀ।
ਉਹ ਕਿੱਥੇ ਵਿਆਹੀ ਆ?
ਉੱਥੇ ਰਹਿੰਦੇ ਸੀ ਅੰਮ੍ਰਿਤਸਰ ਹੀ, ਜਿੱਥੇ ਨੌਕਰੀ ਕਰਦੇ ਆ ਨਾ। ਉਹਦੇ ਨਾਂ ਕੀ ਲਈਦਾ, 70 ਦਾ ਥਾਣਾ ਨਾ, ਉਹਦੇ ਚ ਲੱਗਾ ਇਹਦਾ ਮਾਸੜ ਜੀ। ਤੇ ਆਪ ਤੇ ਉੱਥੇ ਰਹਿੰਦੇ ਪਿੱਛੇ ਸ਼ਹਿਰ 'ਚ।
ਅੱਛਾ, ਉਹ ਕੁਆਟਰ ਮਿਲੇ ਹੋਏ ਆ, ਪੁਲਿਸ ਵਾਲੇ ਕੁਆਟਰ ਹੀ?
ਨਹੀਂ, ਉੱਥੇ ਇਹਨਾਂ ਨੇ ਆਪ ਕੋਠੀ ਪਾਈ।
ਅੱਛਾ ਅੱਛਾ।
ਤੇ ਪਿੰਡ ਇਹਦਾ ਹੈਗਾ ਵਾ ਉਧਰ, ਤੇ ਉਹਦੇ ਨਾਮ ਸ਼ਾਹਪੁਰ।
ਹੂੰ।
ਤੇ ਸ਼ਾਹਪੁਰ ਉੱਥੇ ਸਹੁਰਾ ਤੇ ਦੂਜੇ ਸਾਰੇ ਜਣੇ ਨੌਕਰੀ ਕਰਦੇ, ਸਾਰੇ ਮੁਲਾਜ਼ਮ ਆ। ਸਹੁਰਾ ਹੀ ਇਕੱਲਾ ਘਰ ਵਾਹੀ ਕਰਦਾ, ਠੇਕੇ ਠਾਕੇ ਤੇ ਦਿੱਤੀ ਪੈਲੀ।
ਹੂੰ।
ਉਹ ਹੁਣ ਰਿਟਾਇਰ ਹੋ ਗਿਆ ਨਾ, ਹੈਡ ਮਾਸਟਰ ਸੀ ਨਾ ਪੰਜਾਬੀ ਦਾ। ਤੇ ਹੁਣ ਆਪੋ ਆਪਣੇ ਸਾਰੇ ਜਣੇ, ਤਿੰਨੇ ਭਰਾ ਆਪੋ ਆਪਣੇ ਹੀ ਕੰਮਾਂ ਤੇ ਲੱਗੇ ਤੇ ਆਪੋ ਆਪਣੇ ਜੀਆ ਜਾਂਦੇ ਉਹਨਾਂ ਦੇ ਕੋਲ।
ਹੂੰ। ਚਲੋ ਕੋਈ ਨਾ ਮਾਂ।
ਇੱਕ ਜਣਾ ਘਰ ਆ ਤੇ ਇੱਕ ਜਣਾ ਹਸਪਤਾਲ ਦੇ ਵਿੱਚ, ਹਸਪਤਾਲ ਖੋਲਿਆ।
ਹੂੰ। ਹਾਂਜੀ ਪਾਪਾ ਜੀ ਆ ਗਏ। ਅੱਛਾ ਮਾਂ, ਕੋਈ ਨਾ ਮਾਂ, ਆਉਣਗੇ ਫਿਰ, ਠੀਕ ਆ? ਹਾਂ ਓਏ, ਕਿੱਥੇ ਗਏ ਜੀ ਆ ਪਾਪਾ ਜੀ? ਓਏ ਪਾਰੋ ਨੇ ਕੀ ਕਰਤਾ, ਪਾਰੋ ਨੇ ਕੀ ਕਰਤਾ, ਪਾਰੋ ਕਹਿੰਦੇ ਆਰਤੀ ਆ ਕਿੱਟੂ ਮੇਰੀ ਧੀ ਰਾਣੀ ਕਿੱਟੂ ਨਾ ਕਿੱਟਿਆ, ਓਏ ਕਿੱਟਿਆ, ਆ ਜਾ ਤੂੰ ਵੀ ਆ ਜਾ।
ਹੂੰ।
ਓ ਕੁੜੀਆਂ ਨੇ ਚੱਲ।
ਮੇਰੇ ਭਾਈ, ਮੇਰੇ ਭਾਈ, ਮੇਰੇ ਭਾਈ ਆਏ, ਮੇਰੇ ਭਾਈ ਆ।
ਬਾਈ ਜੀ ਕਿੱਥੇ ਆ? ਮੇਰੇ ਬਾਈ ਜੀ ਕਿੱਥੇ ਆ? ਮੇਰੇ ਬਾਈ ਜੀ ਕਿੱਥੇ?
ਮੈਂ ਤੇਰੇ ਲਈ ਸਾਰੇ
ਇਹ ਕਿੱਟੂ ਆ ਜੀ, ਸ਼ਾਇਦ ਕਈ ਦੇਖਦੇ ਹੋਣੇ ਆ ਵੀ ਇਹ ਬੱਚੀ ਨਵੀਂ ਕਿੱਥੋਂ ਆ ਗਈ ਕਿੱਟੂ। ਇਹਦਾ ਨਾਂ, ਪੂਰਾ ਨਾਂ ਇਹਦਾ ਹੈਗਾ ਜਸਲੀਨ ਕੌਰ। ਹਾਂ ਉਤਰ, ਹਾਂ ਪੁੱਤ ਉਤਰ। ਹਾਂ ਕੀ ਹੋਇਆ ਕੀਰਤ, ਕੀ ਹੋ ਗਿਆ? ਜਸਲੀਨ ਕੌਰ ਹੈ ਇਹਦਾ ਨਾਂ, ਹਨਾ? ਤੇ ਆਹ ਪਾਰੂ ਆ ਸਾਡੀ। ਹਾਂ, ਤੇ ਜਸਲੀਨ ਕੌਰ ਦੇ ਮੰਮੀ ਜੀ ਪਾਪਾ, ਚਲੋ ਉਤਰੋ ਥੱਲੇ। ਓ ਜਸਲੀਨ, ਉਤਰੋ, ਮਾਰੋ ਛਾਲਾਂ ਓਏ, ਮਾਰੋ ਛਾਲਾਂ, ਮਾਰੋ ਛਾਲਾਂ। ਇਹਦਾ ਪਾਪਾ ਇੱਥੇ ਹੀ ਰਹਿੰਦਾ ਨਾਲ ਹੀ ਸਾਡੇ ਜਸਲੀਨ ਦੇ।